ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਦੇ ਮੌਕੇ ਇੱਕ ਵਿਸ਼ਾਲ ਨਗਰ ਕੀਰਤਨ ਫਰੀਦਕੋਟ ਤੋਂ ਚੱਲ ਕੇ ਅਨੰਦਪੁਰ ਸਾਹਿਬ ਨੂੰ ਜਾਣਾ ਹੈ, ਜੋ ਮਿਤੀ ਵੀਹ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਲੁਧਿਆਣਾ ਵਿਖੇ ਉਸ ਦੀ ਆਮਦ ਹੈ ਐਂਡ ਇੱਕੀ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਉਹ ਲੁਧਿਆਣਾ ਤੋਂ ਫਿਰ ਖੰਨਾ ਵੱਲ ਅਤੇ ਫਤਿਹਗੜ੍ਹ ਸਾਹਿਬ ਵੱਲ ਆਪਣੇ ਅ, ਅ, ਜਾਵੇਗਾ। ਰਾਤ ਦਾ ਠਹਿਰਾਅ ਜਿਹੜਾ ਹੈਗਾ ਉਹ ਸ਼੍ਰੀ ਅ, ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਹੈ। ਸੁਚਾਰੂ ਢੰਗ ਨਾਲ ਚ- ਅ, ਸਾਰਾ ਟ੍ਰੈਫਿਕ ਚਲਾਉਣ ਲਈ ਅਤੇ ਇਸ ਵਿੱਚ ਨਗਰ ਕੀਰਤਨ ਵਿੱਚ ਕੋਈ ਰੁਕਾਵਟ ਨਾ ਪੈਦਾ ਹੋਵੇ, ਇਸ ਲਈ ਅਸੀਂ ਕੰਪਰੀਹੈਂਸਿਵ ਜਿਹੜੇ ਟ੍ਰੈਫਿਕ ਅਰੇਂਜਮੈਂਟਸ ਕੀਤੇ ਨੇ। ਰੂਟ ਜਿਹੜਾ ਹੈ ਅ, ਜਗਰਾਉਂ ਸਾਈਡ ਤੋਂ ਚੱਲ ਕੇ ਆਪਣੇ ਗ੍ਰੈਂਡ ਵਾਕ ਕੱਟ ਤੋਂ ਰਾਈਟ ਸਾਈਡ ਲੈ ਕੇ ਲ- ਲੋਧੀ ਕਲੱਬ ਰੋਡ ਉੱਤੇ ਹੁੰਦੇ ਹੋਏ ਬੀਆਰਐਸ ਨਗਰ ਵਿੱਚ ਅ, ਪ੍ਰਵੇਸ਼ ਕਰੇਗਾ। ਫਿਰੋਜ਼ਪੁਰ ਰੋਡ ਤੋਂ ਹੁੰਦੇ ਹੋਏ ਫਿਰ ਜਗਰਾਉਂ ਪੁਲ ਦੇ ਥਰੂ ਅਸੀਂ ਰਾਤ ਦੇ ਠਹਿਰਾਅ ਲਈ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਪਹੁੰਚੇਗਾ। ਅਗਲੀ ਸਵੇਰੇ ਮਿਤੀ ਇੱਕੀ ਗਿਆਰਾਂ ਪੱਚੀ ਨੂੰ ਇਹ ਉੱਥੋਂ ਚੱਲ ਕੇ ਬੀਅਰਿੰਗ ਮਾਰਕੀਟ ਤੋਂ ਹੁੰਦੇ ਹੋਏ ਜੀਐਮਡੀ ਮਾਲ ਦੇ ਸਾਹਮਣਿਓਂ ਅ, ਗੁਜ਼ਰ ਕੇ ਰੇਲਵੇ ਸਟੇਸ਼ਨ ਤੋਂ ਹੁੰਦੇ ਹੋਏ ਜਲੰਧਰ ਬਾਈਪਾਸ, ਜਲੰਧਰ ਬਾਈਪਾਸ ਤੋਂ ਜੋਧੇਵਾਲ ਚੌਂਕ ਤੋਂ ਸਮਰਾਲਾ ਚੌਂਕ, ਸਮਰਾਲਾ ਚੌਂਕ ਤੋਂ ਸ਼ੇਰਪੁਰ ਚੌਂਕ, ਸ਼ੇਰਪੁਰ ਚੌਂਕ ਤੋਂ ਫਿਰ ਅ, ਗੁਰਦੁਆਰਾ ਰੇਰੂ ਸਾਹਿਬ ਵਿਖੇ ਇਹਦਾ ਹਾਲਟ ਪੁਆਇੰਟ ਹੈ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਦੇ ਮੌਕੇ ਇੱਕ ਵਿਸ਼ਾਲ ਨਗਰ ਕੀਰਤਨ ਫਰੀਦਕੋਟ ਤੋਂ ਚੱਲ ਕੇ ਅਨੰਦਪੁਰ ਸਾਹਿਬ ਨੂੰ ਜਾਣਾ ਹੈ, ਜੋ ਮਿਤੀ ਵੀਹ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਲੁਧਿਆਣਾ ਵਿਖੇ ਉਸ ਦੀ ਆਮਦ ਹੈ ਐਂਡ ਇੱਕੀ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਉਹ ਲੁਧਿਆਣਾ ਤੋਂ ਫਿਰ ਖੰਨਾ ਵੱਲ ਅਤੇ ਫਤਿਹਗੜ੍ਹ ਸਾਹਿਬ ਵੱਲ ਆਪਣੇ ਅ, ਅ, ਜਾਵੇਗਾ। ਰਾਤ ਦਾ ਠਹਿਰਾਅ ਜਿਹੜਾ ਹੈਗਾ ਉਹ ਸ਼੍ਰੀ ਅ, ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਹੈ ਔਰ ਜਿਹੜਾ ਸਾਡਾ ਇਹ ਸਾਰੇ ਅਰੇ- ਅ, ਜੋ ਨਗਰ ਕੀਰਤਨ ਜਿੰਨੀ ਡਿਊਰੇਸ਼ਨ ਲਈ ਲੁਧਿਆਣੇ 'ਚ ਹੈ, ਇਹਨਾਂ ਨੂੰ ਸੁਚਾਰੂ ਢੰਗ ਨਾਲ ਚ- ਅ, ਸਾਰਾ ਟ੍ਰੈਫਿਕ ਚਲਾਉਣ ਲਈ ਅਤੇ ਇਸ ਵਿੱਚ ਨਗਰ ਕੀਰਤਨ ਵਿੱਚ ਕੋਈ ਰੁਕਾਵਟ ਨਾ ਪੈਦਾ ਹੋਵੇ, ਇਸ ਲਈ ਅਸੀਂ ਕੰਪਰੀਹੈਂਸਿਵ ਜਿਹੜੇ ਟ੍ਰੈਫਿਕ ਅਰੇਂਜਮੈਂਟਸ ਕੀਤੇ ਨੇ। ਇਹ ਅਰੇਂਜਮੈਂਟਸ ਜਿਹੜੇ ਹੈ ਪ੍ਰੈਸ ਦੇ ਮਾਧਿਅਮ ਰਾਹੀਂ, ਮੀਡੀਆ ਦੇ ਮਾਧਿਅਮ ਰਾਹੀਂ ਅਸੀਂ ਆਲਰੇਡੀ ਪਬਲਿਕ ਸਰਕੂਲੇਟ ਕਰਤੇ ਹੈ। ਇੱਕ ਅ, ਦੋ ਪ੍ਰੈਸ ਨੋਟ, ਇੱਕ ਵੀਹ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਜੋ ਰੂਟ ਰਹੇਗਾ ਤੇ ਇੱਕੀ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਜੋ ਡਾਇਵਰਜਨਸ ਰਹਿਣਗੀਆਂ, ਇਹ ਸੈਪਰੇਟਲੀ ਪ੍ਰੈਸ ਨੋਟ ਰਾਹੀਂ ਆਲਰੇਡੀ ਪ੍ਰੋਵਾਈਡ ਕਰ ਦਿੱਤੀ ਗਈ ਹੈ ਅਤੇ ਡੀਪੀਆਰਓ ਦੇ ਮਾਧਿਅਮ ਰਾਹੀਂ ਮੈਪ ਜਿਹੜਾ ਹੈਗਾ, ਰੂਟ ਮੈਪ ਜੋ ਇਸ ਨਗਰ ਕੀਰਤਨ ਦਾ ਹੈ, ਉਹ ਵੀ ਪ੍ਰੋਵਾਈਡ ਕਰ ਦਿੱਤਾ ਗਿਆ। ਇਹ ਮੈਂ ਤੁਹਾਨੂੰ ਬਰੀਫ ਰੂਟ ਮੈਂ ਤੁਹਾਨੂੰ ਬਰੀਫ ਕਰ ਦਿੰਦਾ ਰੂਟ ਬਾਰੇ। ਰੂਟ ਜਿਹੜਾ ਹੈ ਅ, ਜਗਰਾਉਂ ਸਾਈਡ ਤੋਂ ਚੱਲ ਕੇ ਆਪਣੇ ਗ੍ਰੈਂਡ ਵਾਕ ਕੱਟ ਤੋਂ ਰਾਈਟ ਸਾਈਡ ਲੈ ਕੇ ਲ- ਲੋਧੀ ਕਲੱਬ ਰੋਡ ਉੱਤੇ ਹੁੰਦੇ ਹੋਏ ਬੀਆਰਐਸ ਨਗਰ ਵਿੱਚ ਅ, ਪ੍ਰਵੇਸ਼ ਕਰੇਗਾ। ਉੱਥੇ ਗੁਰਦੁਆਰਾ ਸਾਹਿਬ ਤੇ ਹਾਲਟ ਪੁਆਇੰਟ ਰਹੇਗਾ। ਉਸ ਤੋਂ ਬਾਅਦ ਇਹ ਬੀਆਰਐਸ ਨਗਰ, ਸਰਾਭਾ ਨਗਰ ਹੁੰਦੇ ਹੋਏ ਅ, ਮਲਾਰ ਰੋਡ ਤੇ ਅ, ਮਲਾਰ ਰੋਡ ਤੋਂ ਵਾਪਸ ਫਿਰੋਜ਼ਪੁਰ ਰੋਡ ਤੇ ਆਏਗਾ। ਫਿਰੋਜ਼ਪੁਰ ਰੋਡ ਤੋਂ ਹੁੰਦੇ ਹੋਏ ਫਿਰ ਜਗਰਾਉਂ ਪੁਲ ਦੇ ਥਰੂ ਅਸੀਂ ਰਾਤ ਦੇ ਠਹਿਰਾਅ ਲਈ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਪਹੁੰਚੇਗਾ।
ਅਗਲੀ ਸਵੇਰੇ ਮਿਤੀ ਇੱਕੀ ਗਿਆਰਾਂ ਪੱਚੀ ਨੂੰ ਇਹ ਉੱਥੋਂ ਚੱਲ ਕੇ ਬੀਅਰਿੰਗ ਮਾਰਕੀਟ ਤੋਂ ਹੁੰਦੇ ਹੋਏ ਜੀਐਮਡੀ ਮਾਲ ਦੇ ਸਾਹਮਣਿਓਂ ਗੁਜ਼ਰ ਕੇ ਰੇਲਵੇ ਸਟੇਸ਼ਨ ਤੋਂ ਹੁੰਦੇ ਹੋਏ ਜਲੰਧਰ ਬਾਈਪਾਸ, ਜਲੰਧਰ ਬਾਈਪਾਸ ਤੋਂ ਜੋਧੇਵਾਲ ਚੌਂਕ ਤੋਂ ਸਮਰਾਲਾ ਚੌਂਕ, ਸਮਰਾਲਾ ਚੌਂਕ ਤੋਂ ਸ਼ੇਰਪੁਰ ਚੌਂਕ, ਸ਼ੇਰਪੁਰ ਚੌਂਕ ਤੋਂ ਫਿਰ ਗੁਰਦੁਆਰਾ ਰੇਰੂ ਸਾਹਿਬ ਵਿਖੇ ਇਹਦਾ ਹਾਲਟ ਪੁਆਇੰਟ ਹੈ ਐਂਡ ਰੇਰੂ ਸਾਹਿਬ ਸਾਹਨੇਵਾਲ ਤੋਂ ਹੁੰਦੇ ਹੋਏ ਫਿਰ ਇਹ ਖੰਨੇ ਵੱਲ ਨੂੰ ਅੱਗੇ ਪ੍ਰੋਸੀਡ ਕਰੇਗਾ। ਜਿਹੜਾ ਐਗਜ਼ੈਕਟ ਨੰਬਰ ਹੈ, ਉਹ ਅਸੀਂ ਹਜੇ ਜੋ ਸਿਕਿਉਰਿਟੀ ਪ੍ਰੋਗਰਾਮ ਹੈ ਉਸ ਵਿੱਚ ਅਸੀਂ ਸਾਰਾ ਲਗਾਵਾਂਗੇ। ਬਾਕੀ ਮੈਂ ਇਸ ਤੋਂ ਬਰੀਫ ਕਰਨਾ ਚਾਹੁੰਦਾ ਕਿ ਜਿਹੜੇ ਅਰੇਂਜਮੈਂਟਸ ਨੇ ਉਹ ਉਹ ਸਾਰੇ ਆਸਪੈਕਟਸ ਨੂੰ ਦੇਖਦੇ ਹੋਏ ਕੀਤੇ ਗਏ ਨੇ, ਜਿਵੇਂ ਕਿ ਆਪਣੇ ਨਗਰ ਕੀਰਤਨ ਦੀ ਸਿਕਿਉਰਿਟੀ, ਫਿਰ ਉਸ ਤੋਂ ਬਾਅਦ ਟ੍ਰੈਫਿਕ ਰੂਟ ਕਿ ਤਾਂ ਕਿ ਉਸ ਵਿੱਚ ਕੋਈ ਰੁਕਾਵਟ ਨਾ ਪੈਦਾ ਹੋਵੇ, ਪਲੱਸ ਜਿੱਥੇ ਜਿੱਥੇ ਨਗਰ ਕੀਰਤਨ ਨੇ ਰੁਕਣਾ ਹੈ, ਜਿਹੜੇ ਜਿਹੜੇ ਗੁਰਦੁਆਰਾ ਸਾਹਿਬ ਵਿਖੇ ਇਸ ਦਾ ਹਾਲਟ ਪੁਆਇੰਟ ਹੈ, ਉੱਥੇ ਵੀ ਫੁੱਲ ਪ੍ਰੂਫ ਅਰੇਂਜਮੈਂਟਸ ਕੀਤੇ ਗਏ ਨੇ। ਤਾਂ ਮਤਲਬ ਸਾਰੇ ਆਸਪੈਕਟਸ ਨੂੰ ਦੇਖਦੇ ਹੋਏ ਅਤੇ ਪਬਲਿਕ ਦੀ ਸਹੂਲਤ ਨੂੰ ਦੇਖਦੇ ਹੋਏ, ਅਸੀਂ ਸੰਗਤ ਦੀ ਸਹੂਲਤ ਨੂੰ ਦੇਖਦੇ ਹੋਏ, ਪਬਲਿਕ ਜੋ ਬਾਕੀ ਸ਼ਹਿਰ ਵਾਸੀ ਹੈ ਉਹਨਾਂ ਦੀ ਵੀ ਸਹੂਲਤ ਨੂੰ ਦੇਖਦੇ ਹੋਏ ਸਾਰੇ ਅਰੇਂਜਮੈਂਟਸ ਕੀਤੇ ਗਏ ਨੇ।
ਸ਼੍ਰੀ ਗੁਰੂ ਤੇਗ ਬਹਾਦਰ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਜਿਹੜਾ ਪੂਰੇ ਵਿਸ਼ਵ ਭਰ ਦੇ ਵਿੱਚ ਮਨਾਇਆ ਜਾ ਰਿਹਾ, ਉੱਥੇ ਪੰਜਾਬ ਸਰਕਾਰ ਵੱਲੋਂ ਵਿਸ਼ਾਲ ਨਗਰ ਕੀਰਤਨ ਜਿਹੜਾ ਫਿਰੋਜ਼ਪੁਰ ਤੋਂ ਸ਼ੁਰੂ ਹੋ ਕੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚੇਗਾ। ਉਤੋਂ ਫਿਰੋਜ਼ਪੁਰ ਤੋਂ ਹੁੰਦਾ ਹੋਇਆ ਮੋਗਾ, ਮੁੱਲਾਪੁਰ, ਜਗਰਾਉਂ ਹੁੰਦਾ ਹੋਇਆ ਲੁਧਿਆਣੇ ਉਹ ਐਂਟਰਸ ਕਰੇਗਾ। ਵੀਹ ਤਰੀਕ ਨੂੰ ਉਹ ਜਿਹੜਾ ਨਗਰ ਕੀਰਤਨ ਹੈ ਉਹ ਲੁਧਿਆਣੇ ਵਿਖੇ, ਯਾਨੀ ਕਿ ਕੱਲ੍ਹ ਵੀਹ ਤਰੀਕ, ਯਾਨੀ ਕਿ ਕੱਲ੍ਹ ਲੁਧਿਆਣੇ ਵਿਖੇ ਐਂਟਰਸ ਹੋਵੇਗਾ। ਤੁਹਾਨੂੰ ਦੱਸ ਦਿੰਦੇ ਇਸ ਨੂੰ ਲੈ ਕੇ ਜਿਹੜੇ ਕੁਝ ਰੋਡ ਨੇ, ਸੜਕਾਂ ਨੇ ਜਿਹੜੀਆਂ ਨੈਸ਼ਨਲ ਹਾਈਵੇ ਨੇ, ਜਿਨ੍ਹਾਂ ਨੇ ਫਿਰੋਜ਼ਪੁਰ ਤੋਂ ਦਿੱਲੀ ਜਾਣਾ, ਫਿਰੋਜ਼ਪੁਰ ਤੋਂ ਜਲੰਧਰ ਜਾਣਾ ਜਿਨ੍ਹਾਂ ਨੇ, ਉਹ ਜਿਹੜੀਆਂ ਡਾਇਵਰਟ ਕੀਤੀਆਂ ਗਈਆਂ ਨੇ ਤਾਂ ਜੋ ਜਿਹੜੇ ਜਿਹੜੇ ਰਾਹਗੀਰ ਨੇ, ਜਿਹੜੇ ਲੁਧਿਆਣੇ ਦੇ ਲੋਕ ਨੇ ਜਾਂ ਜਿਹਨਾਂ ਨੇ ਲੁਧਿਆਣੇ ਤੋਂ ਆਉਣਾ ਜਾਂ ਜਿਨ੍ਹਾਂ ਨੇ ਲੁਧਿਆਣੇ ਤੋਂ ਜਾਣਾ, ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤੁਹਾਨੂੰ ਦੱਸ ਦਈਏ ਕਿ ਫਿਰੋਜ਼ਪੁਰ ਤੋਂ ਜਿਹੜੇ ਬੱਸ ਸਟੈਂਡ ਜਾਣਾ ਜਿਨ੍ਹਾਂ ਨੇ, ਉਹ ਦਿੱਲੀ ਰੋਡ ਵੱਲ ਜਾਣ ਵਾਲੀ ਟ੍ਰੈਫਿਕ ਗਲੋਬਲ ਹਸਪਤਾਲ ਤੋਂ ਪੁਲ ਤੋਂ ਉੱਪਰ ਦੀ ਹੁੰਦੀ ਹੋਏ ਆਪਣੀ ਮੰਜ਼ਿਲ ਵੱਲ ਵਧੇਗੀ। ਜਿਹੜਾ ਆ ਤੁਸੀਂ ਇਹ ਪੁਲ ਦੇਖ ਰਹੇ ਹੋ, ਅਸੀਂ ਫਿਰੋਜ਼ਪੁਰ ਰੋਡ ਤੇ ਖੜੇ ਆ ਗਲੋਬਲ ਹਸਪੀਟਲ ਦੇ ਕੋਲ। ਇਹ ਸਿੱਧਾ ਜਿਨ੍ਹਾਂ ਨੇ ਬੱਸ ਸਟੈਂਡ ਨੂੰ ਜਾਣਾ, ਸਿੱਧਾ ਪੁਲ ਚੜ੍ਹ ਜਾਣਾ, ਕਿਤੇ ਰੁਕਣ ਦੀ ਲੋੜ ਨਹੀਂ ਤੇ ਤੁਹਾਨੂੰ ਜਿਹੜੀ ਟ੍ਰੈਫਿਕ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਤੁਹਾਨੂੰ ਦੱਸ ਦਈਏ ਪੁਲ ਦੇ ਥੱਲਿਓਂ ਚ ਹੀ ਕੋਈ ਵੀ ਜਿਹੜਾ ਟ੍ਰੈਫਿਕ ਹੈ ਨਹੀਂ ਨਿਕਲੇਗਾ, ਕਿਉਂਕਿ ਨੀਚੋਂ ਜੀ ਜਿਹੜਾ ਜਿਹੜਾ ਵਿਸ਼ਾਲ ਨਗਰ ਕੀਰਤਨ ਹੈ ਉਹ ਨਿਕਲੇਗਾ। ਹੁਣ ਦੱਸ ਦਿੰਦੇ ਜਿਹੜਾ ਫਿਰੋਜ਼ਪੁਰ ਰੋਡ ਤੋਂ ਜਿਹੜਾ ਜਲੰਧਰ ਦੀ ਸਾਈਡ ਵੱਲ ਜਾਣ ਵਾਲੀ ਟ੍ਰੈਫਿਕ ਹੈ ਗਲੋਬਲ ਹਸਪਤਾਲ, ਜਿਵੇਂ ਅਸੀਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਅਸੀਂ ਇਸੇ ਖੜੇ ਹਾਂ ਇੱਥੇ, ਉਹ ਵੇਰਕਾ ਪਲਾਂਟ ਤੋਂ ਸਾਊਥ ਸਿਟੀ ਰਾਹੀਂ, ਜਿਹੜਾ ਵੇਰਕਾ ਪਲਾਂਟ ਤੋਂ ਨਹਿਰ ਤੋਂ ਪਹਿਲਾਂ ਜਿਹੜਾ ਖੱਬੇ ਪਾਸੇ ਨੂੰ ਰੋਡ ਜਾਂਦਾ, ਜਿਹੜਾ ਸਿੱਧਾ ਲਾਡੋਵਾਲ ਨੂੰ ਜਾਂਦਾ, ਉਹ ਉਧਰ ਨੂੰ ਡਾਇਵਰਟ ਕੀਤਾ ਗਿਆ ਤਾਂ ਜੋ ਬਾਹਰੋਂ ਬਾਹਰ ਟ੍ਰੈਫਿਕ ਨਿਕਲ ਜਾਏ, ਸ਼ਹਿਰ ਦੇ ਵਿੱਚ ਲੋਕਾਂ ਨੂੰ ਟ੍ਰੈਫਿਕ ਦਾ ਸਾਹਮਣਾ ਨਾ ਕਰਨਾ ਪਵੇ। ਉਸ ਤੋਂ ਬਾਅਦ ਗੱਲ ਕਰਦੇ ਹਾਂ ਨਗਰ ਕੀਰਤਨ ਸ਼ਹਿਰ ਵਿੱਚ ਪ੍ਰਵੇਸ਼ ਕਰਨ ਤੇ। ਜਦੋਂ ਸ਼ਹਿਰ ਵਿੱਚ ਐਂਟਰੀ ਕਰੇਗੀ, ਜਿਵੇਂ ਅਸੀਂ ਐਂਟਰੀ ਪੁਆਇੰਟ ਤੇ ਖੜੇ ਹਾਂ ਲੁਧਿਆਣੇ ਦੇ, ਫਿਰੋਜ਼ਪੁਰ ਸਾਈਡ ਨੂੰ ਜਾਣ ਵਾਲੀ ਜਿਹੜੀ ਸਾਰੀ ਟ੍ਰੈਫਿਕ ਪੁਲ ਦੇ ਉੱਪਰੋਂ ਹੀ ਡਿਵਾਈਡ ਕੀਤੀ ਜਾਵੇ। ਤੁਹਾਨੂੰ ਦੱਸ ਦਿੰਦੇ ਹਾਂ, ਜਿਹੜੀ ਵੀ ਜਿਹੜੀ ਫਿਰੋਜ਼ਪੁਰ ਰੋਡ ਨੂੰ ਜਾਣਾ, ਜਿਨ੍ਹਾਂ ਨੇ ਲੁਧਿਆਣਾ ਤੋਂ ਫਿਰੋਜ਼ਪੁਰ ਰੋਡ ਨੂੰ ਜਾਣਾ, ਫਿਰੋਜ਼ਪੁਰ ਨੂੰ ਜਾਣਾ, ਮੋਗਾ ਨੂੰ ਜਾਣਾ, ਉਹ ਸਿੱਧੀ ਪੁਲ ਦੇ ਉੱਪਰੋਂ ਚ ਹੀ ਆਵੇ, ਨੀਚੇ 'ਚ ਹੀ ਭਾਰਤ ਨਗਰ ਚੌਂਕ ਬੱਸ ਸਟੈਂਡ ਤੋਂ ਸਿੱਧਾ, ਬੱਸ ਸਟੈਂਡ ਤੋਂ ਸਿੱਧਾ ਪੁਲ ਚੜ੍ਹ ਜਾਵੇ, ਸਿੱਧਾ ਇੱਥੇ ਬਾਹਰੋਂ ਬਾਹਰ ਸ਼ਹਿਰ ਦੇ ਬਾਹਰ ਜਿਹੜਾ ਪਹੁੰਚ ਜਾਵੇਗਾ। ਉਸ ਤੋਂ ਬਾਅਦ ਨਗਰ ਕੀਰਤਨ ਪਹੁੰਚਦੇ ਟ੍ਰੈਫਿਕ ਦੇ ਜਿਹੜਾ ਡਾਈਵਰਟ ਜਿਹੜਾ ਕੀਤਾ ਗਿਆ ਨੇ, ਜਿਹੜੀ ਸ਼ਹਿਰ ਦੇ ਅੰਦਰ ਜਿਹੜੀਆਂ ਸੜਕਾਂ ਨੇ ਉਹ ਵੀ ਸਾਫ਼ ਸਫਾਈ ਰੱਖੇ ਰੱਖਿਆ ਜਾਵੇ। ਸ਼ਹਿਰ ਵਾਸੀਆਂ ਨੂੰ ਬੇਨਤੀ ਹੈ, ਜਿੱਥੋਂ ਜਿੱਥੋਂ ਨਗਰ ਕੀਰਤਨ ਨਿਕਲਣਾ, ਤੁਹਾਨੂੰ ਦੱਸ ਦਿੰਦੇ ਹਾਂ, ਇਹ ਇਹ ਜਿਹੜਾ ਇਹ ਏਰੀਆ ਵਾ ਲੁਧਿਆਣੇ ਐਂਟਰਸ ਹੋਣ ਤੋਂ ਬਾਅਦ ਸ਼ਹਿਰ ਦੇ ਅੰਦਰ ਜਾ ਕੇ ਘੰਟਾਘਰ ਆਪਣੇ ਗੁਰੂ ਤੇਗ ਬਹਾਦਰ ਨਗਰ ਸ੍ਰੀ ਗੁਰੂ ਦੁਖਨਿਵਾਰਨ ਸਾਹਿਬ ਗੁਰਦੁਆਰਾ, ਇਹ ਅੱਜ ਉਸ ਵੀਹ ਤਰੀਕ ਨੂੰ ਜਿਹੜਾ ਵਿਸ਼ਰਾਮ ਕਰੇਗਾ। ਉਸ ਤੋਂ ਬਾਅਦ ਵਿਸ਼ਰਾਮ ਤੋਂ ਹੁੰਦਾ ਤੁਰਦੇ ਤੁਰਦੇ ਜਿਹੜਾ ਘੰਟਾਘਰ ਜਲੰਧਰ ਬਾਈਪਾਸ, ਜਲੰਧਰ ਬਾਈਪਾਸ ਤੋਂ ਜਿਹੜਾ ਇਹ ਦਿੱਲੀ ਰੋਡ ਨੂੰ ਜਿਹੜਾ ਸ਼ੇਰਪੁਰ ਚੌਂਕ ਹੈ, ਉਧਰੋਂ ਜੀ ਫਿਰ ਫਤਿਹਗੜ੍ਹ ਸਾਹਿਬ ਨੂੰ ਜਾਵੇਗਾ। ਇਹ ਬਾਹਰੋਂ ਬਾਹਰ ਦੀ ਜਿਹੜਾ ਨਗਰ ਕੀਰਤਨ ਨਿਕਲੇਗਾ, ਸ਼ਹਿਰ ਦੇ ਵਿੱਚ ਸਿਰਫ ਘੰਟਾਘਰ ਦੇ ਵੱਲ ਐਂਟਰੀ ਕਰੇਗਾ। ਸ਼ਹਿਰ ਜਿਹੜੇ ਘੰਟਾਘਰ ਜਾਣ ਵਾਲੇ ਨੇ ਉਹਨਾਂ ਨੂੰ ਕਹਿ ਕੱਲ੍ਹ ਦਾ ਦਿਨ ਵੇਟ ਕਰ ਲੈਣ, ਕਿਉਂਕਿ ਵਿਸ਼ਾਲ ਨਗਰ ਕੀਰਤਨ ਜਿਹੜਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਜਿਹੜਾ ਸਾਢੇ ਤਿੰਨ ਸੌ ਸਾਲਾ ਜਿਹੜਾ ਆ ਰਿਹਾ, ਮਨਾਇਆ ਜਾ ਰਿਹਾ, ਉਸ ਨੂੰ ਦੇਖਦੇ ਹੋਏ ਜਿਹੜਾ ਵਿਸ਼ਾਲ ਨਗਰ ਕੀਰਤਨ ਇਹ ਸ਼ਹਿਰ ਦੇ ਐਂਟਰਸ ਕਰੇਗਾ। ਅਤੇ ਜਿਹੜੇ ਇੱਧਰਲੇ ਪਾਸੇ ਲੋਕ ਨੇ, ਜਿਹੜੇ ਸ਼ਹਿਰ ਦੇ ਬਾਹਰ ਵਾਲੇ ਪਾਸੇ ਲੋਕ ਨੇ, ਚਾਹੇ ਗਿੱਲ ਰੋਡ ਵਾਲੇ ਪਾਸੇ ਹੋ ਗਏ, ਵਿਸ਼ਵਕਰਮਾ ਚੌਂਕ ਵਾਲੇ ਪਾਸੇ ਹੋ ਗਏ, ਉਹ ਉਹਨਾਂ ਨੂੰ ਆਪਣੇ ਮਾਡਲ ਟਾਊਨ, ਗੁਰਦੇਵ ਨਗਰ ਹੋ ਗਿਆ, ਸਾਊਥ ਸਿਟੀ ਵਾਲਾ ਪਾਸਾ ਹੋ ਗਿਆ, ਇਹਨਾਂ ਨੂੰ ਕੋਈ ਵੀ ਟ੍ਰੈਫਿਕ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਆਰਤੀ ਚੌਂਕ ਵਾਲੇ ਪਾਸਾ ਹੋ ਗਿਆ, ਸੱਜੇ ਇੱਧਰਲੇ ਖੱਬੇ ਪਾਸੇ ਵਾਲਾ ਹੋ ਗਿਆ, ਇਹਨਾਂ ਨੂੰ ਕੋਈ ਵੀ ਜਿਹੜਾ ਟ੍ਰੈਫਿਕ ਦਾ ਸਾਹਮਣਾ ਨਹੀਂ ਕਰਨਾ ਪਵੇਗਾ।